ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਹਾਂ ਮਨੀਸ਼ ਵਿਆਲਾ ਤੇ ਫਿਰ ਇੱਕ ਸ਼ਖਸੀਅਤ ਨੂੰ ਲੈ ਕੇ ਹਾਜ਼ਰ ਹੈ ਜਿਹਦੇ ਨਾਲ ਤੁਹਾਨੂੰ ਇੰਟਰੋਡਿਊਸ ਕਰਾਉਣਾ ਬਹੁਤ ਜ਼ਰੂਰੀ ਹੈ। ਆਪਣੇ ਆਪ 'ਚ ਵਿੱਦਿਆ ਦੇ ਖੇਤਰ ਦੇ ਵਿੱਚ ਇਹਨਾਂ ਨੇ ਬਹੁਤ ਮੱਲਾਂ ਮਾਰੀਆਂ ਹੋਈਆਂ ਨੇ ਅਤੇ ਨਾਲ ਹੀ ਨਾਲ ਅੱਜ ਵਿਦੇਸ਼ ਦੀ ਧਰਤੀ ਦੇ ਉੱਤੇ, ਅੱਜ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ ਇਹ ਜਿੱਤ ਦੇ ਝੰਡੇ ਜਿਹੜੇ ਨੇ ਉਹ ਫਤਿਹ ਕਰਕੇ ਜਾ ਰਹੇ ਨੇ। ਮੇਰੀ ਮੁਰਾਦ ਹੈਗੀ ਹੈ ਸੁਨੀਲ ਸ਼ਰਮਾ ਜੀ ਦੇ ਨਾਲ ਅਤੇ ਖਾਸ ਤੌਰ ਤੇ ਅੱਜ ਇਹ ਬੋਸਟਨ ਦੀ ਮੈਰਾਥਨ ਜਿਹੜੀ ਹੈ ਉਹਨੂੰ ਵਿਨ ਕਰਕੇ ਜਾ ਰਹੇ ਨੇ। 3 ਘੰਟੇ 16 ਮਿੰਟ ਦੇ ਵਿੱਚ ਜਿਹੜਾ ਇਹਨਾਂ ਨੇ 26 ਮਾਈਲ ਦੀ ਜਿਹੜੀ ਮੈਰਾਥਨ ਹੈ ਉਹਨੂੰ ਤਾਲੀਆਂ ਦੀ ਗੂੰਜ ਦੇ ਵਿੱਚ ਜਿਹੜਾ ਵਿਨ ਕਰਕੇ ਜਿਹੜਾ ਅੱਜ ਆਪਣੇ ਵਤਨ ਵਾਪਸੀ ਕੀਤੀ ਹੈ। ਤੇ ਅੱਜ ਇਸੋਂ ਜਦੋਂ ਇਹ ਆਪਣੇ ਇੱਥੋਂ JFK ਤੋਂ ਜਿਹੜੀ ਫਲਾਈਟ ਜਿਹੜੀ ਇੰਡੀਆ ਵਾਸਤੇ ਲੈ ਰਹੇ ਆ, ਅਸੀਂ ਇਹਨਾਂ ਨੂੰ ਏਅਰਪੋਰਟ ਦੇ ਉੱਤੇ ਰੋਕ ਕੇ ਇਹਨਾਂ ਦੇ ਐਕਸਪੀਰੀਅੰਸ ਬਾਰੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੁਨੀਲ ਜੀ, ਬਹੁਤ ਬਹੁਤ ਵਧਾਈਆਂ।
Thank you ਜੀ, thank you.
ਤੁਸੀਂ ਪੰਜਾਬੀਆਂ ਦਾ ਮਾਣ ਹੋ। ਅੱਜ ਆਪਣੇ ਆਪ 'ਚ ਕਹਿ ਸਕਦੇ ਵਿੱਦਿਆ ਦੇ ਖੇਤਰ ਦੇ ਵਿੱਚ ਜਦੋਂ ਮੇਰੇ ਵਰਗੀ ਚਿੱਟੀ ਦਾੜ੍ਹੀ ਆ ਜਾਂਦੀ ਹੈ, ਲੋਕੀ ਕਹਿੰਦੇ ਕਿ ਵਾਹਿਗੁਰੂ ਵਾਹਿਗੁਰੂ ਕਰੀਏ, ਤੇ ਤੁਸੀਂ ਜਿਹੜਾ 26 ਮਾਈਲ ਜਿਹੜਾ ਹੈ ਇੱਥੇ ਮੈਰਾਥਨ ਵਿਨ ਕਰਕੇ, ਜਿਹਨਾਂ ਬੋਸਟਨ, ਮੈਂ ਕਹਿੰਦਾ ਦੁਨੀਆ ਭਰ ਦੇ ਜਿਹੜੇ ਪਲੇਅਰ ਨੇ ਉਹਨਾਂ ਦਾ ਚਾਅ ਹੁੰਦਾ ਕਿ ਕਦੀ ਇਸ ਤਰ੍ਹਾਂ ਦਾ ਮੌਕਾ ਮਿਲੇ, ਤੁਸੀਂ ਉਹ ਜਿਹੜੀ ਅੱਜ ਮੈਰਾਥਨ ਦੌੜੀ ਹੈ, ਕਿਸ ਤਰ੍ਹਾਂ ਦਾ ਲੱਗਦਾ ਫਸਟ ਐਕਸਪੀਰੀਅੰਸ?
ਪਹਿਲੀ ਗੱਲ ਤੇ age is just numbers. ਠੀਕ ਹੈ, ਜੇ ਤੁਸੀਂ ਆਪਣਾ ਤੁਹਾਡਾ ਦਿਲ, ਤੁਸੀਂ ਅੰਦਰੋਂ ਸੋਲਿਡ ਹੋ, you can do everything. ਠੀਕ ਹੈ ਜੀ, ਤੇ ਬਹੁਤ ਵਧੀਆ ਲੱਗਦਾ ਜੀ। ਦੁਨੀਆ ਦੀ ਸਭ ਤੋਂ ਵਧੀਆ ਰੇਸ ਹੈ ਜਿਹਨੂੰ ਕੁਆਲੀਫਾਈ ਕਰਕੇ ਦੌੜਿਆ ਜਾ ਸਕਦਾ, ਤੇ ਕੁਆਲੀਫਾਈ ਲਈ ਵੀ ਅਸੀਂ ਬੜੀ ਮਿਹਨਤ ਕੀਤੀ। ਮੈਂ, ਮੇਰੇ ਸਾਥੀ ਨਵਦੀਪ ਸਿੰਘ ਜੀ ਦਿਓਲ ਤੇ ਮੇਰਾ ਬ੍ਰਦਰ ਹੈ ਅਮਿਤ ਸ਼ਰਮਾ, ਤੇ ਅਸੀਂ ਕਾਫੀ ਲੇਬਰ ਕੀਤੀ ਜੀ ਕੁਆਲੀਫਿਕੇਸ਼ਨ ਲਈ, ਕਾਫੀ ਟ੍ਰੇਨਿੰਗ ਕੀਤੀ, ਪਹਾੜਾਂ 'ਚ ਦੌੜਨਾ, ਡੇਲੀ ਉੱਠ ਕੇ ਦੌੜਨਾ, 80 ਤੋਂ 100 ਕਿਲੋਮੀਟਰ ਹਫ਼ਤੇ ਦਾ ਦੌੜਨਾ। ਅਸੀਂ ਪਹੁੰਚੇ ਹਾਂ ਜੀ ਇੱਥੇ, ਬੜੀ ਖੁਸ਼ੀ ਹੋਈ ਜੀ, ਬਹੁਤ ਵਧੀਆ ਲੱਗਾ।
ਸੁਨੀਲ ਜੀ, ਆਪਣੇ ਆਪ 'ਚ ਜਦੋਂ ਗੱਲ ਕੀਤੀ ਜਾਵੇ ਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦੁਨੀਆ ਭਰ ਤੋਂ ਜਿਹੜੇ ਪਲੇਅਰ ਆਉਂਦੇ ਨੇ, ਉਹਨਾਂ ਦੇ ਵਿੱਚ ਤੁਸੀਂ ਜਿਹੜੇ ਦੋ ਪੰਜਾਬੀ ਜਿਹੜੇ ਨੇ ਅੱਗੇ ਪਿੱਛੇ ਇੱਕ ਦੂਜੇ ਨੂੰ ਜਿਹੜਾ ਚੇਸ ਕਰਦੇ ਦੌੜ ਰਹੇ ਸੀ, ਆਪਣੇ ਆਪ 'ਚ ਕਿੰਨਾ ਕੁ ਫੀਲ ਹੁੰਦਾ ਹੈ? ਪ੍ਰੈਕਟਿਸ ਦੇ ਤਾਂ ਤੇ ਤੁਸੀਂ ਬਹੁਤ ਸਲਾਹਾਂ ਕੀਤੀਆਂ ਹੋਣਗੀਆਂ, ਲੇਕਿਨ ਜਦੋਂ ਉਹ 26 ਮਾਈਲ ਦੇ ਵਿੱਚ ਕੀ ਗੱਲਾਂ ਚੱਲ ਰਹੀਆਂ ਸੀ, ਕਿਸ ਤਰੀਕੇ ਨਾਲ ਸਟਾਰਟ ਕੀਤਾ, ਕਿਸ ਤਰੀਕੇ ਨਾਲ ਫਿਨਿਸ਼ ਲਾਈਨ ਤੇ ਆ ਕੇ ਸੈਲੀਬ੍ਰੇਟ ਕੀਤਾ?
ਐਕਚੁਅਲ ਜਿਹੜਾ ਬੋਸਟਨ ਮੈਰਾਥਨ ਹੈ ਜੀ, ਇਹਦਾ ਟਫ ਕੋਰਸ ਹੈ, ਇਹਦੇ ਵਿੱਚ ਹਿਲਸ ਆਉਂਦੇ ਨੇ, ਇੱਕ ਹਾਰਟ ਬ੍ਰੇਕਰ ਹਿੱਲ ਆਉਂਦਾ। ਤੇ ਨੋ ਡਾਊਟ ਅਸੀਂ ਦੋਨਾਂ ਨੇ ਤਿਆਰੀ ਕੀਤੀ ਕਾਫੀ। ਐਕਚੁਅਲ ਤਿਆਰੀ ਬਹੁਤ ਟਫ ਹੁੰਦੀ ਹੈ, ਇਵੈਂਟ ਓਨਾ ਟਫ ਨਹੀਂ ਹੁੰਦਾ। ਬਹੁਤ ਅਸੀਂ ਤਿਆਰੀ ਕੀਤੀ ਤੇ ਸਾਨੂੰ ਸ਼ੋਰ ਸੀ ਕਿ ਅਸੀਂ ਵਧੀਆ ਕਰਾਂਗੇ, ਤੇ ਜਦੋਂ ਅਸੀਂ ਦੌੜੇ ਥੋੜ੍ਹਾ ਟੈਂਪਰੇਚਰ ਜ਼ਿਆਦਾ ਸੀ, ਫਿਰ ਵੀ ਅਸੀਂ ਪੂਰਾ ਜ਼ੋਰ ਲਾਇਆ ਜੀ, ਵਧੀਆ ਕੀਤਾ, ਜਿੰਨਾ ਵੀ ਮੈਕਸਿਮਮ ਵਧੀਆ ਕਰ ਸਕਦੇ ਸੀ ਕੀਤਾ ਜੀ।
ਤੁਸੀਂ ਜ਼ਰੂਰ ਹੁਣ ਜਦੋਂ ਜਾ ਕੇ ਆਪਣੇ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਆਪਣੇ ਬੱਚਿਆਂ ਨੂੰ ਮਿਲੋਗੇ, ਤੁਸੀਂ ਸਰਪ੍ਰਾਈਜ਼ ਰੱਖਿਆ ਹੈ, ਉਹ ਦੱਸ ਕੇ ਵੀ ਨਹੀਂ ਆਏ ਕਿ ਮੈਂ ਕੀ ਕਰਨ ਜਾ ਰਿਹਾ, ਲੇਕਿਨ ਉਹ ਜਦੋਂ ਤੁਸੀਂ ਮੈਡਲ ਜਿਹੜਾ ਉਹ ਲੈ ਕੇ ਜਦੋਂ ਪਹੁੰਚੋਗੇ, ਬੱਚਿਆਂ ਨੂੰ ਦਿਖਾਓਗੇ, ਤੇ ਤੁਹਾਨੂੰ ਕੀ ਲੱਗਦਾ ਕਿ ਬੱਚੇ ਕਿਸ ਤਰੀਕੇ ਨਾਲ ਮੋਟੀਵੇਟ ਹੋਣਗੇ, ਤੇ ਇਹ ਤੁਹਾਡੀ ਦਿਲੋਂ ਇੱਛਾ ਕਿਸ ਤਰ੍ਹਾਂ ਹੋਈ ਕਿ ਅਸੀਂ ਜਿਹੜਾ ਬੱਚਿਆਂ ਨੂੰ ਜਿਹੜਾ ਸਰਪ੍ਰਾਈਜ਼ ਦੇਣਾ?
ਪਹਿਲਾਂ ਤਾਂ ਇਸ ਤਰ੍ਹਾਂ ਜੀ, ਮੈਂ ਛੋਟਾ ਜਿਹਾ ਟਾਊਨ ਹੈ ਜੀ ਮੇਰਾ ਭੁਲੱਥ, ਮੈਂ ਉਹਨੂੰ ਬਿਲੋਂਗ ਕਰਦਾ ਹਾਂ। ਮੈਨੂੰ ਨਾ ਬੜਾ ਪ੍ਰਾਊਡ ਫੀਲ ਹੋਇਆ ਜਦੋਂ ਬੋਸਟਨ ਦੇ ਕਾਰਡ ਦੇ ਉੱਤੇ ਮੇਰੇ ਭੁਲੱਥ ਦਾ ਨਾਂ ਆਇਆ, ਭੁਲੱਥ ਇੰਡੀਆ, ਪਹਿਲੀ ਗੱਲ। ਦੂਸਰਾ, ਮੇਰਾ ਰਨਿੰਗ ਕਲੱਬ ਹੈ, ਜਲੰਧਰ ਰਨਿੰਗ ਕਲੱਬ, ਭੁਲੱਥ ਰਨਿੰਗ ਕਲੱਬ ਹੈ ਤੇ ਨਵਦੀਪ ਜੀ ਲੁਧਿਆਣਾ ਤੋਂ, ਉਹਨਾਂ ਦਾ ਲੁਧਿਆਣਾ ਰਨਰਸ ਕਲੱਬ ਹੈ। ਸਾਰੇ ਕਲੱਬਾਂ ਦੇ ਵਿੱਚ ਹੀ ਬੜੀ ਮੋਟੀਵੇਸ਼ਨ ਜਾਊਗੀ ਜੀ। ਸਟੂਡੈਂਟਸ ਜਿਹੜੇ ਸਕੂਲ ਦੇ ਨੇ, ਉਹਨਾਂ ਨੂੰ ਵੀ ਮੋਟੀਵੇਸ਼ਨ ਜਾਏਗੀ ਕਿ ਅਸੀਂ ਲੇਬਰ ਕਰੀਏ ਤੇ ਅਸੀਂ ਵੀ ਇਸ ਲੈਵਲ ਤੇ ਇੰਨੇ ਦੁਨੀਆ ਦਾ ਜਿਹੜਾ ਸਰਮੌਰ ਦੇਸ਼ ਹੈ, ਉੱਥੇ ਜਾ ਕੇ ਦੌੜੀਏ, ਇੰਨਾ ਵਧੀਆ ਇੰਜੋਏ ਕਰੀਏ। ਬੱਚੇ ਵੀ ਪ੍ਰਾਊਡ ਫੀਲ ਕਰਨਗੇ ਤੇ ਨਾਲ ਦੀ ਨਾਲ ਸਾਡੇ ਵੱਲ ਦੇਖ ਕੇ ਉਹ ਮੋਟੀਵੇਟ ਹੋ ਕੇ ਉਹ ਵੀ ਇਸ ਤਰ੍ਹਾਂ ਕਰਨਗੇ।
ਅੱਜ ਕੱਲ੍ਹ ਅਸੀਂ ਵੇਖਦੇ ਹਾਂ ਬੱਚੇ ਜਿਹੜੇ ਪਲੱਸ 2 ਕਰਕੇ ਉਹਨਾਂ ਦਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿਦੇਸ਼ ਦੇ ਵਿੱਚ ਸੈਟਲ ਹੋਈਏ, ਪਰ ਉਹ ਕਈ ਵਾਰੀ ਗਲਤ ਰਸਤੇ ਵੀ ਅਡਾਪਟ ਕਰਦੇ ਨੇ। ਪਰ ਤੁਸੀਂ ਜਿਸ ਤਰੀਕੇ ਨਾਲ ਸਪੋਰਟਸ ਦੇ ਵਿੱਚ ਆ ਕੇ ਤੁਹਾਨੂੰ ਜਿਹੜਾ ਅਮਰੀਕਨ ਗਵਰਨਮੈਂਟ ਨੇ ਜਿਹੜਾ ਮਾਣ ਦੇ ਨਾਲ ਵੀਜ਼ਾ ਦਿੱਤਾ ਹੈ ਕਿ ਧੰਨਵਾਦ, ਤੁਸੀਂ ਆਓ ਸਾਡੇ ਇੱਥੇ ਆ ਕੇ ਮੈਰਾਥਨ ਦੇ ਵਿੱਚ ਪਾਰਟਿਸਿਪੇਟ ਕਰੋ, ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਵੱਲ ਵੇਖ ਕੇ ਬੱਚਿਆਂ ਦੇ ਜਿਹੜੇ ਮਨ ਦੀ ਹੁੰਦੀ ਕਿਸੇ ਤਰੀਕੇ ਵਿਦੇਸ਼ਾਂ ਦੀ ਧਰਤੀ ਪਹੁੰਚਣਾ ਹੈ, ਉਹਨਾਂ ਨੂੰ ਵੀ ਚੇਂਜ ਆਏਗੀ ਕਿ ਸਪੋਰਟਸ ਵੀ ਇੱਕ ਖੇਤਰ ਹੈਗਾ, ਉਹਦੇ ਨਾਲ ਵੀ ਅਸੀਂ ਮਾਣ ਸਿਰ ਉੱਚਾ ਕਰਕੇ ਜਿਹੜਾ ਜਾ ਸਕਦੇ ਹਾਂ?
ਦੇਖੋ ਜੀ, ਸਪੋਰਟਸ ਬਹੁਤ ਅੱਗੇ ਆ ਜੀ। ਮੈਂ ਹੁਣ ਲੰਡਨ, ਆਸਟ੍ਰੇਲੀਆ, ਬਰਲਿਨ, ਜਰਮਨ, ਇਹ ਸਾਰੇ ਕੰਟਰੀਆਂ 'ਚ ਜਾ ਚੁੱਕਾ ਮੈਰਾਥਨ ਕਰਨ। ਹੁਣ ਮੈਂ ਇੱਥੇ ਆਇਆ USA। ਤੇ ਨੋ ਡਾਊਟ ਕਿ ਇੱਕ ਵਧੀਆ ਵੇ ਹੈ ਜੇ ਤੁਸੀਂ ਘੁੰਮਣਾ ਚਾਹੁੰਦੇ ਹੋ, ਦੁਨੀਆ ਨੂੰ ਦੇਖਣਾ ਚਾਹੁੰਦੇ ਹੋ, ਜੇ ਤੁਹਾਡਾ ਕਿਤੇ ਮਨ ਬਣੇ ਸੈਟਲ ਹੋਣ ਦਾ, ਉਹ ਵੀ ਤੁਸੀਂ ਐਜੂਕੇਸ਼ਨ ਵਾਈਜ਼ ਕਈ ਹੋਰ ਵੇਜ਼ ਵੀ ਨੇ, ਪਰ ਜੇ ਤੁਸੀਂ ਘੁੰਮਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਦੁਨੀਆ ਨੂੰ, ਆਨੰਦ ਮਾਣਨਾ ਚਾਹੁੰਦੇ ਹੋ, ਤੇ ਫਿਰ ਤੇ ਵਧੀਆ ਵੇ ਹੈ ਜੀ। ਸਪੋਰਟਸ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ।
ਬਿਲਕੁਲ। ਤੇ ਇਹ ਮੈਡਲ ਤੁਸੀਂ ਹੁਣ ਕਿਹਨੂੰ ਜਾ ਕੇ ਜਿਹੜਾ ਕਿਹਦੇ ਵਾਸਤੇ, ਕਿਹਦੇ ਕਦਮਾਂ 'ਚ ਮੈਡਲ ਜਾ ਰਿਹਾ?
ਪਹਿਲਾਂ ਤੇ ਇਹ ਜਿਹੜਾ ਮੈਡਲ ਹੈ ਜੀ, ਮੇਰੇ ਚਾਚਾ ਜੀ ਨੇ ਛੋਟੇ, ਅਸ਼ੋਕ ਕੁਮਾਰ ਜੀ ਸ਼ਰਮਾ ਤੇ ਮੇਰੇ ਵਿਪਨ ਚਾਚਾ ਜੀ, ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਸਮਰਪਿਤ ਕੀਤਾ ਜੀ।
ਜੀ,
ਉਸ ਤੋਂ ਬਾਅਦ ਮੇਰੇ ਚਾਚੀ ਜੀ ਨੇ, ਗੋਗਾ ਚਾਚੀ ਛੋਟਾ ਸੀ, ਉਹਨਾਂ ਦਾ ਨਾਮ ਲੈਂਦਾ, ਤੇ ਵੱਡੇ ਚਾਚੀ ਸੁਮਨ ਚਾਚੀ, ਮੇਰੀਆਂ ਸਿਸਟਰ ਇਨ ਲਾਜ਼ ਨੇ ਨਿਸ਼ਾ ਤੇ ਗੌਰੀ, ਉਹਨਾਂ ਨੇ ਬੜੀ ਮੇਰੀ ਕੇਅਰ ਕੀਤੀ। ਸਿਸਟਰਸ ਨੇ ਮੇਰੀਆਂ ਗੁੱਡੂ, ਉਹਨਾਂ ਦੇ ਹਸਬੈਂਡ ਨੇ ਆਸ਼ੇ, ਇੱਕ ਸ਼ਵੇਤਾ, ਅਲਕਾ, ਸਾਰੇ ਜਣੇ ਇੱਥੇ, ਇਹਨਾਂ ਨੇ ਮੈਨੂੰ ਬੜਾ ਚੀਅਰ ਅਪ ਕੀਤਾ ਜੀ। ਤੇ ਮੇਰੇ ਫਾਦਰ, ਮੇਰੀ ਫੈਮਿਲੀ, ਸਾਰੇ ਅਸੀਂ ਰਮਪਾਲ ਫੈਮਿਲੀਜ਼, ਤੇ ਮੈਂ ਆਪਣੀ ਫੈਮਿਲੀ ਨੂੰ, ਆਪਣੇ ਪਿੰਡ ਨੂੰ ਤੇ ਸਪੈਸ਼ਲੀ ਮੇਰੇ ਚਾਚਾ ਜੀ ਜੋ ਕਿ ਬੜੇ ਐਥਲੀਟ ਸੀ, ਮੇਰੀ ਵੀ ਇੱਛਾ ਸੀ ਕਿ ਕਦੀ ਉਹਨਾਂ ਵਾਂਗੂ ਮੈਂ ਵੀ, <coughs> ਸੌਰੀ, ਉਹਨਾਂ ਵਾਂਗੂ ਮੈਂ ਵੀ ਇਸ ਤਰ੍ਹਾਂ ਇੰਟਰਨੈਸ਼ਨਲ ਲੈਵਲ ਤੇ ਪਰਫਾਰਮ ਕਰਾਂ, ਤੇ ਮੈਂ ਆਪਣੀ ਇੱਛਾ ਪੂਰੀ ਕੀਤੀ।
ਇਮੋਸ਼ਨਲ ਹੋ ਜਾਂਦੀਆਂ ਕਈ ਵਾਰੀ, ਜਿਹੜਾ ਨਾ ਚਿਹਰੇ ਦੇ ਉੱਤੇ ਭਾਵ ਉਸ ਤਰੀਕੇ ਦੇ ਹੁੰਦੇ ਨੇ ਕਿ ਭੁਲੱਥ ਆਪਣੇ ਆਪ 'ਚ ਜਦੋਂ ਅਸੀਂ ਜਾਂਦੇ ਹਾਂ ਤਾਂ ਐਂ ਲੱਗਦਾ ਕਿ ਬੜਾ ਪਛੜਿਆ ਹੋਇਆ ਇਲਾਕਾ ਹੈ, ਪਰ ਜਦੋਂ ਹੁਣ ਭੁਲੱਥ ਦੀ ਗੱਲ ਹੋਏਗੀ ਤਾਂ ਕਿਹਾ ਵੀ ਜਾ ਸਕਦਾ ਕਿ ਇੰਟਰਨੈਸ਼ਨਲ ਮੈਰਾਥਨ ਜਿਹੜੇ ਦੌੜਨ ਵਾਲੇ ਜਿਹੜੇ ਨੇ ਉੱਥੇ ਪਲੇਅਰ ਹੈਗੇ ਨੇ, ਲੋਕੀ ਇਹਨਾਂ ਕੋਲ ਜਿਹੜੇ ਨੇ ਐਡਵਾਈਜ਼ਰੀ ਲੈਣ ਵਾਸਤੇ ਜਾਇਆ ਕਰਨਗੇ, ਸਲਾਹ ਲੈਣ ਜਾਇਆ ਕਰਨਗੇ ਵੀ ਕਿਸ ਤਰੀਕੇ ਨਾਲ ਅਸੀਂ ਜਿਹੜਾ ਇਹੋ ਜਿਹੀ ਮੈਰਾਥਨ ਦੇ ਵਿੱਚ ਜਿਹੜਾ ਪਾਰਟੀਸਪੇਟ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਪ੍ਰੈਕਟਿਸ ਕਰਨੀ ਚਾਹੀਦੀ ਹੈ। ਸੋ ਆਪਣੇ ਆਪ ਤੇ ਕਹਿ ਸਕਦੇ ਕਿ ਭੁਲੱਥ ਵਾਸਤੇ ਵੀ ਬੜੇ ਮਾਣ ਦੀ ਗੱਲ ਹੈ ਕਿ ਉਹ ਉੱਥੋਂ ਦੀ ਧਰਤੀ ਦੇ ਜੰਮਪਲ ਜਿਹੜੇ ਬੱਚੇ ਨੇ, ਉਹ ਆਪਣੇ ਇਲਾਕੇ ਦਾ ਨਾਮ ਜਿਹੜਾ ਦੁਨੀਆ ਭਰ 'ਚ ਰੋਸ਼ਨ ਕਰ ਰਹੇ ਨੇ।
ਬੋਸਟਨ ਮੈਰਾਥਨ ਦੇ ਕੈਲੰਡਰ ਦੇ ਉੱਤੇ ਆਪਣੇ ਪਿੰਡ ਦਾ ਨਾਮ ਆਉਣਾ, ਇਹ ਵੀ ਆਪਣੇ ਆਪ 'ਚ ਬਹੁਤ ਜਿਹੜਾ ਮਾਣ ਵਾਲੀ ਗੱਲ ਹੈਗੀ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਲੜੀ ਇੱਥੇ ਨਹੀਂ ਟੁੱਟੇਗੀ, ਇਹ ਲੜੀ ਇਸੇ ਤਰੀਕੇ ਨਾਲ ਜਿਹੜੀ ਚੱਲਦੀ ਰਹੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਨਿਊਯਾਰਕ ਦੇ ਵਿੱਚ ਮੈਰਾਥਨ ਹੋਣੀ ਹੈ, ਉਹਦੇ ਵਿੱਚ ਵੀ ਇਹ ਕੁਆਲੀਫਾਈ ਕਰ ਚੁੱਕੇ ਹੋਏ ਨੇ। ਦੁਬਾਰਾ ਇੱਥੇ ਨਿਊਯਾਰਕ ਦੇ ਮੈਰਾਥਨ ਦੇ ਵਿੱਚ, ਜਿਹਨੂੰ ਦੁਨੀਆ ਦੀ ਸਭ ਤੋਂ ਵੱਡੀ ਮੈਰਾਥਨ ਕਿਹਾ ਜਾਂਦਾ ਹੈ, ਉਹਦੇ ਵਿੱਚ ਵੀ ਆ ਕੇ ਪਾਰਟਿਸਿਪੇਟ ਕਰਨਗੇ। ਹੋਰ ਕੀ ਕੀ ਇਰਾਦੇ ਨੇ ਆਉਣ ਵਾਲੇ ਟਾਈਮ 'ਚ?
ਇਹ ਸਿਕਸ ਵਰਲਡ ਮੇਜਰ ਮੈਰਾਥਨਸ ਹੁੰਦੀਆਂ ਜੀ, ਸਿਕਸ ਵਰਲਡ ਮੇਜਰ ਮੈਰਾਥਨ ਕਰਕੇ, ਹਾਂਜੀ, ਇਹ ਸਿਕਸ ਮੇਜਰ ਮੈਰਾਥਨਸ ਦਾ ਇੱਕ ਡਿਫਰੈਂਟ ਮੈਡਲ ਹੁੰਦਾ, 6 ਸਟਾਰ ਮੈਡਲ। ਓਕੇ। ਉਹਦਾ ਪ੍ਰਾਪਤ ਕਰਨ ਦਾ ਇਰਾਦਾ ਜੀ। ਤੇ ਬਾਕੀ ਮੈਂ ਚਾਹੁੰਦਾ ਕਿ ਮੇਰੇ ਆਲੇ ਦੁਆਲੇ ਮੇਰੇ ਫਰੈਂਡਸ, ਮੇਰੇ ਬ੍ਰਦਰਸ, ਸਾਰੇ ਸਾਰੇ ਹੈਲਦੀ ਰਹਿਣ ਤੇ ਰਨਿੰਗ ਕਰਨ ਆਪਣੀ ਸਿਹਤ ਨੂੰ। ਤੁਸੀਂ ਵੀ ਰਨਿੰਗ ਕਰੋ, ਅਮਿਤ ਵੀ ਕਰੇ, ਤੁਸੀਂ ਰਨਰਸ ਬਣੋ। ਅਸੀਂ ਇੰਨੀ ਦੂਰੋਂ ਆਏ ਹਾਂ, ਤੁਸੀਂ ਇਸ ਚੀਜ਼ਾਂ ਨੂੰ, ਤੁਹਾਨੂੰ ਵੀ ਇਹਨਾਂ ਦਾ ਆਨੰਦ ਮਾਣਨਾ ਚਾਹੀਦਾ। ਦੇਖੋ, USA ਦਾ ਜਿਹੜਾ ਐਟਮੋਸਫੀਅਰ ਹੈ ਨਾ, ਬਹੁਤ ਵਧੀਆ ਵੈਦਰ। ਅਸੀਂ ਦੌੜ ਕੇ ਦੇਖਿਆ, ਸਾਹ ਤਾਂ ਚੜ੍ਹਦਾ ਹੀ ਨਹੀਂ। ਮਤਲਬ ਤੁਹਾਨੂੰ ਬਹੁਤ ਇਹਦੇ ਵਿੱਚ ਸੀਰੀਅਸ ਹੋਣਾ ਚਾਹੀਦਾ, ਤੁਹਾਡੇ ਲਈ ਬਹੁਤ ਜ਼ਰੂਰੀ ਹੈ ਕੰਮ। ਚਲੋ ਸਾਰੇ ਅਸੀਂ ਕਰਦੇ ਹਾਂ, ਮਾਰਨਿੰਗ ਉੱਠ ਕੇ ਕੋਈ 30-40 ਮਿੰਟ ਐਕਸਰਸਾਈਜ਼ ਕਰੋ। ਮੈਂ ਚਾਹੁੰਦਾ ਕਿ ਸਾਰੇ ਹੀ ਮੇਰੇ ਜਿਹੜੇ ਸਰਾਊਂਡਿੰਗ ਜਿੰਨੇ ਵੀ ਪਬਲਿਕ ਆ, ਉਹ ਹੈਲਦੀ ਰਹਿਣ, ਸਪੋਰਟਸ ਕਰਨ, ਰਨਿੰਗ ਕਰਨ। I love running. ਜੀ। Thank you.
ਆਪਣੇ ਆਪ 'ਚ ਕਹਿੰਦੇ ਨੇ ਕਿ ਦੀਵੇ ਥੱਲੇ ਹਨੇਰਾ ਹੁੰਦਾ। ਸਾਡੇ ਇੱਥੇ ਮੈਰਾਥਨ ਜਿਹੜੀਆਂ ਦੁਨੀਆ ਦੀਆਂ ਜਿਹੜੀਆਂ ਮੈਰਾਥਨ ਵੱਡੀਆਂ, ਉਹ ਇੱਥੇ ਨੇ, ਅਮਰੀਕਾ ਦੇ ਵਿੱਚ ਨੇ, ਲੇਕਿਨ ਅਸੀਂ ਕਈ ਵਾਰੀ ਉਹਦੇ ਵੱਲ ਸੋਚਦੇ ਨਹੀਂ ਜਾਂ ਕੇਅਰ ਨਹੀਂ ਕਰਦੇ। ਲੇਕਿਨ ਜਿਸ ਤਰੀਕੇ ਨਾਲ ਵੀਰ ਜੀ ਆਏ ਨੇ, ਉਹਨਾਂ ਦਾ ਇਹ ਹੈਗਾ ਕਿ ਸੁਪਨਾ ਹੁੰਦਾ ਬਹੁਤ ਸਾਰੇ ਲੋਕਾਂ ਦਾ, ਔਰ ਕਈ ਵਾਰੀ ਉਹਨਾਂ ਦਾ ਸੁਪਨਾ ਜਿਹੜਾ ਇਸ ਤਰ੍ਹਾਂ ਸੁਪਨਾ ਹੀ ਰਹਿ ਜਾਂਦਾ, ਉਹ ਸਾਕਾਰ ਨਹੀਂ ਹੁੰਦਾ, ਕਿਉਂਕਿ ਬਹੁਤ ਵੱਡੀਆਂ ਪ੍ਰੋਬਲਮਸ ਹੁੰਦੀਆਂ ਨੇ, ਤੁਹਾਨੂੰ ਕੁਆਲੀਫਾਈ ਕਰਨਾ ਪੈਂਦਾ, ਫਿਰ ਉਹ ਵੀਜ਼ਾ ਮਿਲਦਾ, ਫਿਰ ਤੁਸੀਂ ਆ ਕੇ ਪਾਰਟਿਸਿਪੇਟ ਕਰਦੇ ਹੋ। ਪਰ ਜਿਹੜੇ ਮੈਂ ਅਮਰੀਕਾ ਦੇ ਵਿੱਚ ਸਾਡੇ ਨੌਜਵਾਨ ਪੀੜ੍ਹੀ ਹੈ, ਮੈਂ ਉਹਨਾਂ ਨੂੰ ਵੀ ਦਰਖਾਸਤ ਕਰਦਾ, ਤੁਸੀਂ ਨੌਜਵਾਨ ਹੋ, ਕੋਸ਼ਿਸ਼ ਕਰੋ, ਆਓ ਰਲ ਮਿਲ ਕੇ ਆਪਣੀ ਕਮਿਊਨਿਟੀ ਦਾ ਨਾਮ ਉੱਚਾ ਕਰੀਏ, ਰਲ ਮਿਲ ਕੇ ਜਿਹੜਾ ਇਹੋ ਜਿਹਾ ਕੁਝ ਅਚੀਵ ਕਰੀਏ, ਤੁਹਾਡੇ ਪਿੰਡਾਂ ਦਾ ਨਾਮ ਵੀ ਰੋਸ਼ਨ ਹੋਵੇ। ਆਓ ਕੁਝ ਸਿੱਖਣ ਦੀ ਕੋਸ਼ਿਸ਼ ਕਰੀਏ, ਜਿਸ ਤਰ੍ਹਾਂ ਸ਼ਰਮਾ ਜੀ ਨੇ ਆਪਣੇ ਇਲਾਕੇ ਦਾ ਨਾਮ ਉੱਚਾ ਕੀਤਾ ਹੈ, ਉਸੇ ਤਰੀਕੇ ਨਾਲ ਤੁਸੀਂ ਵੀ ਕਰੋ। ਸ਼ਰਮਾ ਜੀ, ਬਹੁਤ ਬਹੁਤ ਵਧਾਈਆਂ ਇੱਕ ਵਾਰੀ
ਫਿਰ। Thank you, thank you, thanks a lot.